ਇਹਨਾਂ ਦੀ ਫੋਟੋ ਕਰਕੇ ਇਹਨੂੰ ਭੇਜ ਦੇਣੀ। ਲਾਈਵ
ਕੋਈ ਨਹੀਂ, ਲੈ ਜਾਓ ਫਿਰ ਬੇਟੇ, ਆਪਣੇ ਮੁੰਡੇ ਲੈ ਜਾਓ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ punjab ਨੂੰ ਆਪਾਂ ਡਰੱਗ ਫ੍ਰੀ ਬਣਾਉਣਾ ਹੈ। ਉਹਦੇ 'ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਲਗਾਤਾਰ ਸਾਰੀ ਸਾਡੀ ਫੋਰਸ, ਸਾਡੇ ਆਫੀਸਰ ਬਹੁਤ ਮਿਹਨਤ ਕਰ ਰਹੇ ਨੇ ਔਰ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ drugs ਦੀ ਰਿਕਵਰੀ ਹੋਈ ਹੈ ਪਿਛਲੇ ਦਿਨਾਂ 'ਚ ਵੀ। ਔਰ ਉਸੇ ਲੜੀ ਦੇ ਵਿੱਚ ਅਸੀਂ 12 ਡਰੱਗ ਸਮਗਲਰ ਫੜੇ ਨੇ ਔਰ ਸਿੰਥੈਟਿਕ drugs ਦੀ ਮੈਂ ਸਮਝਦਾ ਬਹੁਤ ਵੱਡੀ ਤੇ ਸਿਗਨੀਫੀਕੈਂਟ ਰਿਕਵਰੀ ਅਸੀਂ ਕੀਤੀ ਹੈ। ਇੰਟਰਸਟੇਟ 15.8 ਲੱਖ ਗੋਲੀਆਂ ਫੜੀਆਂ ਗਈਆਂ, ਜਿਹੜੀ ਕਿ ਟ੍ਰੈਮਾਡੋਲ ਔਰ ਐਲਪਰਾਜ਼ੋਲਮ, ਇਹ ਦੋ ਸਾਲਟਸ ਨੇ ਜਿਹੜੇ ਕਿ ਹੈਬਿਟ ਫਾਰਮਿੰਗ ਵੀ ਨੇ ਤੇ ਉਹ ਆਮ ਸਿੰਥੈਟਿਕ ਡਰੱਗ ਜਿੱਥੇ ਵੀ ਯੂਜ਼ ਹੁੰਦੀ ਹੈ ਡਰੱਗ ਅਬਿਊਜ਼ ਵਾਸਤੇ, ਉਹਦੇ 'ਚ ਯੂਜ਼ ਹੁੰਦੀਆਂ। ਇਹਦੇ 'ਚ ਮੈਂ ਸਾਰੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਬਾਦ ਦਿੰਦਾ, ਮਿਸਟਰ ਅਭਿਮਨਿਊ ਰਾਣਾ, ਸਾਡੇ ਜਿਹੜੇ ਅਮੋਲਕਦੀਪ ਇੰਸਪੈਕਟਰ CIA 1 ਔਰ ਉਹਨਾਂ ਦੀ ਸਾਰੀ ਟੀਮ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਇਹ ਕੀਤੀ। ਜੇ ਤੁਹਾਨੂੰ ਯਾਦ ਹੋਏਗਾ, ਇਹ ਮੁਕੱਦਮਾ ਨੰਬਰ 140 4/12/23 ਦਾ ਹੈਗਾ, 4th ਦਸੰਬਰ ਦਾ। ਇਹਦੇ 'ਚ ਸਭ ਤੋਂ ਪਹਿਲਾਂ ਆਪਾਂ ਪ੍ਰਿੰਸ ਨਾਮ ਦਾ ਇੱਕ ਡਰੱਗ ਪੈਡਲਰ ਸਿੰਥੈਟਿਕ drugs ਨਾਲ ਫੜਿਆ, ਜਿਸ 14,500 ਗੋਲੀਆਂ ਫੜੀਆਂ ਗਈਆਂ। ਉਹਦੀ ਪੁੱਛਗਿੱਛ ਤੋਂ, ਇਨਵੈਸਟੀਗੇਸ਼ਨ ਤੋਂ ਅੱਗੇ ਅਸੀਂ ਹੋਰ ਲੋਕ ਫੜੇ। ਮੇਜਰ ਸਿੰਘ ਇੱਕ ਸੀ ਗੋਇੰਦਵਾਲ ਜੇਲ੍ਹ ਦੇ ਵਿੱਚੋਂ, ਉਹਨੂੰ ਅਰੈਸਟ ਕੀਤਾ, ਪ੍ਰੋਡਕਸ਼ਨ ਵਾਰੰਟ ਤੇ ਲਿਆਇਆ, ਉਹਦਾ ਫੋਨ ਵੀ ਅਸੀਂ ਰਿਕਵਰ ਕੀਤਾ। ਉਹਦੇ ਤੋਂ ਬਾਅਦ ਬਲਜਿੰਦਰ ਸਿੰਘ, ਆਕਾਸ਼, ਸੁਰਜੀਤ, ਗੁਰਪ੍ਰੀਤ ਸਾਰੇ ਪੱਟੀ ਦੇ ਰਹਿਣ ਵਾਲੇ ਆ ਤੇ ਮੋਹਰ ਸਿੰਘ ਇੱਕ ਹਰੀਕੇ ਦਾ। ਇਹ ਬੰਦੇ ਅਸੀਂ ਗ੍ਰਿਫਤਾਰ ਕੀਤੇ ਇਹਦੇ ਵਿੱਚ ਮੁਲਜ਼ਮ। ਗੁਰਪ੍ਰੀਤ ਤੇ ਜਿਹੜਾ ਮੇਜਰ ਹੈ, ਇਹਦੇ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇੱਕ ਸਚਿਨ ਕੁਮਾਰ ਹੈਗਾ ਹਾਪੜ ਦਾ, ਯੂਪੀ ਦੇ ਵਿੱਚ, ਉਹ ਐਲੀਕੈਮ ਫਾਰਮਾ ਨਾਮ ਦੀ ਇੱਕ ਜਾਅਲੀ ਜਿਹੜੀ ਫਾਰਮਾ ਯੂਨਿਟ ਰਜਿਸਟਰ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਕਰਾਈ ਹੋਈ ਹੈ, ਉਹ ਸਪਲਾਈ ਕਰਦਾ ਸੀਗਾ ਇਹ। ਉਸ ਤੋਂ ਬਾਅਦ ਸਾਡੀ ਟੀਮ ਉੱਥੇ ਗਈ, ਮਿਸਟਰ DCP Harpreet Mander ਸਾਹਿਬ ਵੀ ਇਹਦੀ ਸੁਪਰਵਿਜ਼ਨ ਕਰਦੇ ਰਹੇ। ਤਾਂ ਉਦੋਂ ਪਤਾ ਲੱਗਿਆ ਕਿ ਸਚਿਨ ਕੁਮਾਰ ਨੇ ਦੱਸਿਆ ਕਿ ਇੱਕ ਯੋਗੇਸ਼ ਨਾਮ ਦਾ ਬੰਦਾ ਹੈ ਜੋ ਕਿ ਮਾਨਸਾ ਜੇਲ੍ਹ ਦੇ ਵਿੱਚ ਲੌਜ ਸੀਗਾ, ਉਹ ਵੀ ਯੂਪੀ ਦਾ ਹੀ ਰਹਿਣ ਵਾਲਾ, ਹਾਪੜ ਦੇ ਕੋਲ ਦਾ। ਉਹ ਮੇਨ ਇਹਨਾਂ ਦਾ ਕੋਆਰਡੀਨੇਟ ਕਰਾਉਂਦਾ ਸੀ ਸਾਰੀਆਂ ਇਹ ਡਰੱਗ ਸੇਲਸ।
ਉਹ ਯੋਗੇਸ਼ ਕੁਮਾਰ ਨੂੰ ਫਿਰ ਅਸੀਂ ਮਾਨਸਾ ਤੋਂ ਲੈ ਕੇ ਆਏ, ਉਹਦੀ ਪੁੱਛਗਿੱਛ ਤੋਂ ਅੱਗੇ ਚੱਲੇ। ਉਹਨੇ ਸਾਨੂੰ ਅੱਗੇ ਦੱਸਿਆ, ਯੋਗੇਸ਼ ਨੇ ਤੇ ਸਚਿਨ ਨੇ, ਕਿ ਗਲੋਸ ਫਾਰਮਾਸਿਊਟੀਕਲਸ ਇੱਕ ਅਹਿਮਦਾਬਾਦ ਗੁਜਰਾਤ ਦੇ ਵਿੱਚ ਇੱਕ ਮੈਨੂਫੈਕਚਰਿੰਗ ਯੂਨਿਟ ਹੈ, ਜਿੱਥੋਂ ਇਹ ਸਾਰੀ ਇਲੀਗਲ ਜਿਹੜੀ ਸਿੰਥੈਟਿਕ ਡਰੱਗ ਆ ਉਹ ਆ ਰਹੀ ਹੈ। ਫਿਰ ਟੀਮ ਅਸੀਂ ਉੱਥੇ ਸਪੈਸ਼ਲ ਭੇਜੀ ਔਰ ਇਹਦੇ 'ਚ ਫੋਰਜਡ ਡਾਕੂਮੈਂਟ ਸਾਨੂੰ ਮਿਲੇ ਜਿਹੜੀ ਐਲੀਕੈਮ ਦੇ ਯੁੱਗ ਤੇ ਜਿਹੜੇ ਹਾਪਰ ਤੋਂ ਇੱਕ ਹੋਰ ਗੱਲ ਪਤਾ ਲੱਗੀ ਕਿ ਹਾਪਰ ਤੋਂ ਪਹਿਲਾਂ ਇਹ ਆਗਰੇ ਜਾਂਦੀ ਸੀ। ਆਗਰੇ ਦਾ ਇੱਕ ਆਕਾਸ਼ ਨਾਮ ਦਾ ਮੁਲਜ਼ਮ ਇਹ 'ਚ ਗ੍ਰਿਫਤਾਰ ਕੀਤਾ ਸੀ। ਫਿਰ ਆਗਰੇ ਜਾ ਕੇ ਆਪਣੀ ਟੀਮ ਨੇ ਉੱਥੋਂ ਕਰਦੇ ਕਰਦੇ ਫਿਰ ਅਸੀਂ ATS Gujarat ਦੀ ਹੈਲਪ ਲਈ, ਉਹਨਾਂ ਨੇ ਬੜੀ ਸਾਡਾ ਸਾਥ ਦਿੱਤਾ ਲੋਕਲ ਪੁਲਿਸ ਨੇ ਉੱਥੇ, ਤੇ ਉੱਥੋਂ ਫਿਰ ਇਹ ਵੱਡੀ ਕਨਸਾਈਨਮੈਂਟ ਜਿਹੜੀ ਆ ਫਾਰਮਾਸਿਊਟੀਕਲ ਯੂਨਿਟ ਤੋਂ ਅਸੀਂ ਫੜ ਕੇ ਲਿਆਏ। ਉੱਥੇ ਦੋ ਮੁਲਜ਼ਮ ਮਨੀਸ਼ ਤੇ ਇੱਕ ਰੇਖਾ, ਇਹ ਦੋਨੇ ਬੰਦੇ ਉਹਨਾਂ ਨੇ ਉੱਥੇ ਜਾ ਕੇ ਯੂਨਿਟ ਆਪਣਾ ਐਸਟੈਬਲਿਸ਼ ਕੀਤਾ ਸੀ, ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਦਿੱਲੀ ਬੇਸਡ ਬੰਦੇ ਸੀਗੇ। ਫਿਰ ਇਹਨਾਂ ਨੇ ਜਾ ਕੇ ਗੁਜਰਾਤ ਦੇ ਵਿੱਚ ਇਹ ਮੈਨੂਫੈਕਚਰਿੰਗ ਯੂਨਿਟ ਆਪਣਾ ਉੱਥੇ ਚਲਾ ਲਿਆ। ਉਸ ਤੋਂ ਬਾਅਦ ਇਹਨਾਂ ਦੇ ਲਿੰਕੇਜ ਇਸ ਤਰ੍ਹਾਂ ਦੇ ਹੋ ਗਏ ਕਿ ਅਸੀਂ ਕਿਸ ਤਰ੍ਹਾਂ ਸਿੰਥੈਟਿਕ drugs ਤੇ ਰੂਟ ਜਿਹੜਾ ਚੂਜ਼ ਕੀਤਾ, ਇੱਕ ਫੋਰਜਡ ਫਰਮ ਯੂਪੀ ਦੇ ਵਿੱਚ, ਹਾਪਰ, ਆਗਰਾ, ਫਿਰ punjab ਤੋਂ। ਇਹਨੂੰ ਮੈਂ ਬਹੁਤ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ, ਇੱਕ ਬੜਾ ਵੱਡਾ ਕਾਰਟਲ ਸਮੈਸ਼ ਹੋਇਆ drugs ਦਾ। ਤੇ ਇਹਦੇ 'ਚ ਜਿਹੜੀ ਅਗਲੀ ਪੁੱਛਗਿੱਛ ਹੈ ਉਹ ਅਸੀਂ ਇਹਨਾਂ ਦਾ ਹੁਣ ਰਿਮਾਂਡ ਲਵਾਂਗੇ, ਟ੍ਰਾਂਜ਼ਿਟ ਰਿਮਾਂਡ ਤੇ ਉੱਥੋਂ ਲੈ ਕੇ ਆਏ ਹਾਂ, ਸਾਡੀ ਟੀਮ ਪਹੁੰਚੀ ਹੈ ਤੇ ਹੁਣ ਰਿਮਾਂਡ ਲੈ ਕੇ ਇਹਨਾਂ ਦੀ ਅਗਲੀ ਕਾਰਵਾਈ ਹੋਏਗੀ। ਔਰ ਇਹਦੇ 'ਚ ਨੈਟਵਰਕ ਜਿਹੜਾ ਕਾਫੀ ਵੱਡਾ ਮੈਂ ਸਮਝਦਾ ਬ੍ਰੇਕਅਪ ਕੀਤਾ ਗਿਆ। ਇਹਦੇ 'ਚੋਂ ਇਹ ਵੀ ਗੱਲ ਪਤਾ ਲੱਗੀ ਹੈ ਡਿਊਰਿੰਗ ਜਦੋਂ ਸਾਡੀ ਟੀਮ ਉੱਥੇ ਸਰਚ ਕਰ ਰਹੀ ਸੀ ਕਿ ਨਾਰਕੋਟਿਕ ਕੰਟਰੋਲ ਬਿਊਰੋ ਵੱਲੋਂ ਵੀ ਇਹਨਾਂ ਨੂੰ ਕੋਈ ਨੋਟਿਸ ਆਇਆ ਹੋਇਆ ਸੀ ਇਸ ਫਰਮ ਨੂੰ, ਸ਼ਾਇਦ ਉਹਨਾਂ ਦੇ ਵੀ ਰਡਾਰ ਤੇ ਸੀ, ਪਰ ਆਪਣੀ ਟੀਮ ਪਹਿਲਾਂ ਪਹੁੰਚ ਗਈ ਤੇ ਉਹਨਾਂ ਨੂੰ ਕੋਲ ਸਾਡੇ ਕੋਲ ਬੜੀ ਡਾਇਰੈਕਟ ਐਵੀਡੈਂਸ ਸੀਗੀ, ਜਿਸ ਤੋਂ ਇਹ ਵੱਡੀ ਕਾਮਯਾਬੀ ਸਾਨੂੰ ਮਿਲੀ ਹੈ। ਔਰ ਇਹਨੂੰ ਅਸੀਂ ਅੱਗੇ ਫਰਦਰ ਵੀ ਆਪਾਂ ਇਨਵੈਸਟੀਗੇਟ ਕਰਾਂਗੇ ਔਰ ਇਸ ਗੱਲ ਤੇ ਸਾਰੇ ਆਪਾਂ ਵਚਨਬੱਧ ਹਾਂ ਕਿ ਅਸੀਂ ਆਪਣੀ punjab ਸਟੇਟ ਨੂੰ, ਅੰਮ੍ਰਿਤਸਰ ਕਮਿਸ਼ਨਰੇਟ ਦੀ ਪੁਲਿਸ ਦੇ ਸਾਰੇ ਅਫਸਰਾਂ ਨੂੰ ਮੈਂ ਦਿਲੀ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਦਿਨ ਰਾਤ ਨਹੀਂ ਦੇਖਿਆ, ਸਾਰੀ ਸਾਰੀ ਰਾਤ ਟਰੈਵਲ ਕੀਤਾ ਇਹੋ ਜਿਹੇ ਮੌਸਮ ਦੇ ਵਿੱਚ ਔਰ ਉੱਥੇ ਜਾ ਕੇ ਐਡੀ ਵੱਡੀ ਇਹ ਕਾਮਯਾਬੀ ਨੂੰ ਅੰਜਾਮ ਦਿੱਤਾ।
ਸਰ, ਕਿੰਨੀਆਂ ਗ੍ਰਿਫਤਾਰੀਆਂ ਇਹਦੇ ਵਿੱਚ ਹੋਈਆਂ ਨੇ ਕੁੱਲ?
12 ਲੋਕ ਮੈਂ ਤੁਹਾਨੂੰ ਦੱਸਿਆ ਜੀ, 12 ਸਮਗਲਰ ਫੜੇ ਨੇ ਵੱਖ-ਵੱਖ ਜਗ੍ਹਾ ਤੋਂ, punjab, ਯੂਪੀ, ਗੁਜਰਾਤ।
ਭੁੱਲਰ ਸਾਹਿਬ, ਇਹ ਜਿਹੜੀ ਇੱਕ ਤੇ ਉੱਥੇ ਕਿਸ ਦੀ ਆੜ ਦੇ ਵਿੱਚ ਇਹ ਬਣਾ ਰਹੇ ਸੀਗੇ ਕਿ ਕਿਹੜੀ ਦਵਾਈ ਇਹ ਬਣਾ ਰਹੇ ਸੀ, ਜਿਸ ਦੀ ਆੜ ਦੇ ਵਿੱਚ ਇਹ ਅੰਦਰ ਖਾਤੇ ਦਵਾਈ ਬਣਾਈ? ਸੈਕਿੰਡ, ਇਹ ਕਿੰਨੇ ਚਿਰ ਤੋਂ ਉੱਥੇ ਇਹ ਕੰਮ ਕਰ ਰਹੇ ਸੀ?
ਤਕਰੀਬਨ 2-3 ਸਾਲ ਹੋ ਗਏ ਸੀ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ। ਬੇਸਿਕਲੀ ਇਹ ਇੱਕ ਲਿਊਕਰੇਟਿਵ ਬਿਜ਼ਨਸ ਬਣ ਜਾਂਦਾ ਜੀ, ਜਦੋਂ ਵੀ ਆਪਾਂ ਬਿਜ਼ਨਸ ਦੇ ਵਿੱਚ ਜਾਂਦੇ ਹਾਂ ਹਮੇਸ਼ਾ ਲਿਓਰ ਹੋ ਜਾਂਦਾ ਆਦਮੀ। ਔਰ ਜਿਸ ਤਰ੍ਹਾਂ ਆਪਾਂ ਇਹ ਦੇਖਿਆ ਕਿ ਫੋਰਜਡ ਫਰਮਸ ਬਣਾ ਲਈਆਂ, ਇਹਨਾਂ ਨੇ ਵੀ ਆਪਣੇ ਮਨ ਦੀ ਤਸੱਲੀ ਕਰ ਲਈ ਵੀ ਠੀਕ ਆ, ਸੇਫ ਆ ਉੱਥੇ ਤੱਕ। ਹਾਲਾਂਕਿ ਪਤਾ ਇਹਨਾਂ ਨੂੰ ਸੀਗਾ ਇਹ ਸਾਰੀ ਗੱਲ ਦਾ, ਕਿਉਂਕਿ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਮੀਟਿੰਗਸ ਹੋਈਆਂ, ਸੀਕ੍ਰੇਟ ਮੀਟਿੰਗਸ ਕਿ ਅਸੀਂ ਤੁਹਾਨੂੰ ਸਪਲਾਈ ਕਰਾਂਗੇ। Punjab ਦੇ ਵਿੱਚ ਥੋੜ੍ਹੀ ਜਿਹੀ ਸਟ੍ਰਿੰਜੈਂਟ ਲਾਜ਼ ਕਰਕੇ ਵੀ ਸਾਨੂੰ ਜਿਹੜੇ ਡਰੱਗ ਕੰਟਰੋਲਰ ਤੇ ਡਰੱਗ ਇੰਸਪੈਕਟਰ ਅਸੀਂ ਇੱਥੋਂ ਨਾਲ ਲੈ ਕੇ ਗਏ ਸੀ, ਮੈਂ ਉਹ ਵੀ ਜ਼ਰੂਰ ਮੈਂਸ਼ਨ ਕਰਨਾ ਚਾਹੀਦਾ ਇਸ 'ਤੇ ਚਾਹਾਂਗਾ ਕਿ ਡਰੱਗ ਕੰਟਰੋਲਰ Punjab ਔਰ ਡਾਕਟਰ ਤ੍ਰਿਖਾ ਜਿਹੜੇ ਉਹਨਾਂ ਦੇ IAS officer ਨੇ ਸਾਡੇ, ਉਹਨਾਂ ਨੇ ਬੜਾ ਸਾਡਾ ਸਪੋਰਟ ਦਿੱਤੀ ਔਰ ਨਾਲ ਸਾਡੀ ਟੀਮ ਉਹ ਗਈ, ਕਿਉਂਕਿ ਟੈਕਨੀਕਲੀ ਉਹ ਸਾਰੀ ਅਸਿਸਟ ਕਰਦੇ ਰਹੀ ਟੀਮ ਨੂੰ। ਉਹਨਾਂ ਨੇ ਇਹ ਗੱਲ ਦੱਸੀ ਕਿ Punjab ਦੇ ਵਿੱਚ ਕੁਛ ਇੰਸਟਰਕਸ਼ਨਸ ਤੇ ਕੁਛ ਜਿਹੜੀਆਂ ਲਾਇਸੈਂਸ ਦੀਆਂ ਸ਼ਰਤਾਂ ਨੇ, ਉਹ ਕਾਫੀ ਸਟ੍ਰਿੰਜੈਂਟ ਕਰ ਦਿੱਤੀਆਂ ਗਈਆਂ। ਉਸੇ ਗੱਲ ਤੋਂ ਇਹ ਆਪਾਂ ਨੇ ਗੱਲ ਸਾਹਮਣੇ ਆਈ ਹੈ ਕਿ ਵਾਇਆ ਯੂਪੀ ਰੂਟ ਇੱਕ ਫੋਰਡ ਫਰਮ ਲਾ ਕੇ ਤੇ ਉੱਥੋਂ ਘੁਮਾ ਕੇ Punjab 'ਚ ਆ ਰਹੀ ਸੀ।
ਸਰ, ਇਹਨਾਂ ਦੀ ਸਪਲਾਈ ਜਿਹੜੀ ਹੁੰਦੀ ਹੈ, ਬਾਈ ਰੋਡ ਹੁੰਦੀ ਸੀ ਜਾਂ ਦਵਾਈਆਂ ਤੌਰ ਤੇ ਭੇਜਦੇ ਸੀ ਬਾਈ ਟ੍ਰੇਨ, ਕਿੱਦਾਂ ਭੇਜਦੇ ਸੀ?
ਦੇਖੋ, ਇਹਨਾਂ ਦਾ ਜੋ ਮੋਡਸ ਆਪਰੈਂਡੀ ਸਾਹਮਣੇ ਆਇਆ, ਇਹ ਕੋਰੀਅਰ ਕਰਦੇ ਸੀਗੇ।
ਕੋਰੀਅਰ।
ਕੋਰੀਅਰ ਕਰਕੇ ਪਹਿਲਾਂ ਹਾਪਰ ਜਾਂਦੀ ਸੀ, ਹਾਪਰ ਵਾਲਾ ਆਗਰੇ ਜਾਂ ਛੱਡਿਆ ਹੁੰਦਾ ਸੀ ਗੱਡੀ 'ਚ, ਜਾਂ ਕਈ ਵਾਰ ਉਹ ਵੀ ਕੋਰੀਅਰ ਕਰ ਦਿੰਦਾ ਸੀ।
ਜਿਸ ਤਰ੍ਹਾਂ ਬਾਕੀ ਦਵਾਈਆਂ ਕਰਦੇ ਆ।
ਫਿਰ ਉਸ ਤੋਂ ਬਾਅਦ Punjab 'ਚ ਡਿਫਰੈਂਟ ਡਿਫਰੈਂਟ ਮੈਥਡਸ ਨਾਲ ਆਉਂਦੇ ਰਹੇ, ਕਦੇ ਕੋਰੀਅਰ ਵੀ ਆਇਆ, ਕੁਛ ਟ੍ਰੇਨ 'ਚ ਵੀ ਆਏ ਆ ਲੋਕ, ਉਹ ਸਾਰਾ ਡਿਫਰੈਂਟ ਮੋਡਸ
ਸੀਪੀ ਸਾਹਿਬ,
ਸਰ, ਦਵਾਈਆਂ ਵਾਲੀਆਂ
ਇਹਨਾਂ ਨੇ।
ਜਿਹੜੇ ਤੁਸੀਂ ਏਟੀਐਸ ਦਾ ਸਹਿਯੋਗ ਏਟੀਐਸ ਦਾ
ਦੁਕਾਨਾਂ ਕਿੰਨੀਆਂ ਕੁ ਇਹਦੇ ਵਿੱਚ ਹੈਗੀਆਂ ਇਨਵੋਲਵ? ਜਿਹੜੀਆਂ ਦਵਾਈਆਂ ਵਾਲੀ ਦੁਕਾਨਾਂ ਕਿੰਨੀਆਂ ਕੁ ਇਨਵੋਲਵ ਹੋਣਗੀਆਂ ਜਿੱਥੇ ਇਹ ਸਪਲਾਈ ਦਿੰਦੇ ਨੇ?
ਦੇਖੋ, ਉਹ ਹੁਣ ਅਸੀਂ ਜਿਹੜਾ ਗਰਾਊਂਡ ਵਰਕ ਪਹਿਲਾਂ ਉਹਨਾਂ ਤੋਂ ਕੀਤਾ ਸੀਗਾ, ਬੇਸਿਕਲੀ ਇਹ ਦਵਾਈਆਂ ਵਾਲੀ ਦੁਕਾਨ ਦਾ ਬਹੁਤਾ ਰੋਲ ਨਹੀਂ ਇੱਥੇ ਅਜੇ ਤੱਕ ਆਇਆ ਸੀਗਾ।
ਬਾਹਰ ਦਾ ਵੀ।
ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਦੋਂ ਪਹਿਲਾਂ ਇੱਥੇ ਲੋਕ ਫੜੇ ਸੀਗੇ, ਇਹ ਇੰਡੀਵਿਜੂਅਲ ਬੰਦੇ ਸੀ, ਇੱਕ ਗੈਂਗ ਬਣਾ ਕੇ ਸਪਲਾਈ ਕਰ ਰਹੇ ਸੀਗੇ ਥਰੂ there on channels. ਉਹ ਸਾਰੇ ਸਮੈਸ਼ ਕੀਤੇ, ਤਾਂ ਹੀ 12 ਬੰਦੇ ਫੜੇ ਗਏ ਵੱਖਰੇ ਵੱਖਰੇ।
ਸਰ ਜਿਹੜੀ
ਉਹ ਦਵਾਈਆਂ ਵਾਲਾ ਜਿਹੜਾ ਹੈਗਾ, ਉਹ ਅਸੀਂ ਡਰੱਗ ਵਾਲੀ ਟੀਮ ਨਾਲ ਲੈ ਕੇ ਹੁਣ ਅੰਮ੍ਰਿਤਸਰ ਲੈਵਲ ਤੇ ਜਿਹੜੀ ਲੋਕਲ ਸਾਡਾ ਕੋਈ ਵੀ ਰਹਿੰਦਾ ਲੂਜ਼ ਐਂਡ ਇਨਵੈਸਟੀਗੇਸ਼ਨ ਦਾ, ਉਹਨੂੰ ਸਾਰਾ ਸਾਫ਼ ਕਰਾਂਗੇ।
ਸਰ, ਜੇਲ੍ਹ ਦੇ ਵਿੱਚੋਂ ਜਿਹੜੇ ਦੋ ਤੁਸੀਂ ਲਿਆਂਦੇ ਨੇ, ਇਹਨਾਂ ਦਾ ਕੀ ਰੋਲ ਸੀਗਾ ਪ੍ਰੋਪਰ? ਔਰ ਇਹ ਜੇਲ੍ਹ ਦੇ ਵਿੱਚੋਂ ਤੁਸੀਂ ਇਹ ਮੰਨਦੇ ਕਿ ਜੇਲ੍ਹ ਦੇ ਵਿੱਚੋਂ ਇਹ ਈਜ਼ੀਲੀ ਆਪਰੇਟ ਕਰੀ ਜਾ ਰਹੇ ਸੀਗੇ? ਕਿਉਂਕਿ
ਨਹੀਂ, ਦੇਖੋ, ਇਹ ਯੋਗੇਸ਼ ਕੁਮਾਰ ਫੜਿਆ ਹੀ, ਜਿਹੜਾ ਮੈਂ ਤੁਹਾਨੂੰ ਦੱਸਿਆ, ਇਹ ਫੜਿਆ ਮਾਨਸਾ ਜੇਲ੍ਹ ਜਿਹੜਾ ਲੌਜ ਸੀ, ਫੜਿਆ ਹੀ ਇਹ ਸਿੰਥੈਟਿਕ ਡਰੱਗ ਸੀਗਾ।
ਜੀ, ਉਸ ਦੇ ਬਾਵਜੂਦ ਚਲਾਈ ਜਾ ਰਿਹਾ ਸੀ।
ਉੱਥੇ ਕਿਤੇ ਇਹਨੇ ਜਾ ਕੇ ਕੋਈ ਨਾ ਕੋਈ ਆਪਣਾ ਸੋਰਸ ਬਣਾ ਕੇ ਇੱਕ ਫੋਨ ਦੀ ਅਵੇਲੇਬਿਲਟੀ ਨਾਲ ਇਹ ਕੰਮ ਚਲਾਇਆ, ਕਿਉਂਕਿ ਉਹਦਾ ਉੱਥੇ ਪੁਰਾਣਾ ਲਿੰਕ ਤਾਂ ਸੀਗਾ ਹੀ।
ਜੀ।
ਸੋ ਉਹ ਵੀ ਨਾਲ ਸਾਰਾ ਨੈਟਵਰਕ ਸਮੈਸ਼ ਹੋਇਆ।
ਸਰ, ਹੈਰੋਇਨ ਜਿਹੜੀ ਜ਼ਿਆਦਾਤਰ ਹੁੰਦੀ ਹੈ, ਉਹਦੇ ਵਿੱਚ ਜ਼ਿਆਦਾਤਰ ਸੁਣਨ ਨੂੰ ਮਿਲਦਾ ਕਿ ਇਸ ਤਰ੍ਹਾਂ ਦੀ ਜਿਹੜੀ ਦਵਾਈਆਂ ਹੁੰਦੀਆਂ, ਉਹ ਪੀਸ ਕੇ ਉਹ ਵਿੱਚ ਉਹਦੀ ਜ਼ਿਆਦਾ ਬੜਾਵਾ ਕਰਨ ਵਾਸਤੇ ਉਹ ਨਾਲ ਗੋਲੀਆਂ ਕਰਦੇ।
ਸਰ,
ਕੀ ਇਸ ਤਰ੍ਹਾਂ ਦਾ ਵੀ ਇਹਦਾ ਕੋਈ ਕੰਮ ਹੈਗਾ ਸੀ?
ਨਹੀਂ, ਅਜੇ ਤੱਕ ਕੋਈ ਹੀਰੋਇਨ ਦੇ ਵਿੱਚ ਮਿਕਸਿੰਗ ਵਾਲੀ ਕੋਈ ਗੱਲ ਨਹੀਂ ਹੋਈ। ਇਹ ਤੇ ਸਿੰਥੈਟਿਕ ਡਰੱਗ ਦਾ ਨਿਰੋਲ ਸੇਲ ਹੈ, ਕਿਉਂਕਿ ਇਹਦਾ ਕਿੱਕ ਮਿਲਦੀ ਹੈ, ਤੁਹਾਨੂੰ ਪਤਾ ਹਰ ਤਰ੍ਹਾਂ ਦਾ ਨਸ਼ਾ ਹੈ।
ਹੂੰ ਹੂੰ ਜੀ ਜੀ ਹੂੰ ਹੂੰ।
But synthetic drug also is a very fatal kind of, ਜੇ ਤੇ ਜ਼ਿਆਦਾ ਇੰਨਾ ਚੱਲਦੀ ਹੈ ਤੇ ਬਾਡੀ ਨੂੰ ਬੜਾ ਹਾਰਮਫੁਲ ਹੈਗਾ।
ਸਰ, ਅੱਛਾ।
ਇੱਕ ਮਿੰਟ ਸਰ, ਜਦੋਂ ਇੱਥੇ ਭੈਣ ਜੀ ਲక్ష్ਮੀ ਨਾਰਾਇਣ ਚਾਵਲਾ ਹੈਲਥ ਮਿਨਿਸਟਰ ਸੀ, 2004 ਦੀ ਗੱਲ ਹੈ, ਪਲਾਂਟ ਦੀ ਗੱਲ ਹੈ, ਉਦੋਂ ਸਿੰਥੈਟਿਕ ਡਰੱਗ ਦਾ ਇੱਕ ਨੱਥ ਪਾਈ ਸੀ। ਪਰ ਹੁਣ ਕੀ ਵਜ੍ਹਾ ਹੈ ਕਿ 'ਚ ਅਗਰ ਹਥਿਆਰਾਂ ਦੀ ਸਪਲਾਈ ਮੇਰਠ ਤੋਂ ਹੋ ਰਹੀ ਹੈ, ਨਸ਼ੀਲੀ ਦਵਾਵਾਂ ਦੀ ਸਪਲਾਈ ਹਾਪੁੜ ਤੋਂ ਹੋ ਰਹੀ ਹੈ, ਤਾਂ ਯੂਪੀ ਦਾ ਜਿੰਨੇ ਵੀ ਕ੍ਰਿਮੀਨਲ ਹੈ, ਕਿ ਉਹ punjab ਕੂਚ ਕਰ ਰਹੇ ਨੇ ਜਾਂ punjab 'ਚ ਨੈਟਵਰਕ ਵਧਾ ਰਹੇ ਨੇ? ਕਿਉਂਕਿ ਯੋਗੀ ਸਰਕਾਰ ਦੇ ਆਉਣ ਤੋਂ ਬਾਅਦ ਲੋਕੀ ਕਹਿੰਦੇ ਨੇ ਕਿ ਉੱਥੇ ਕਾਨੂੰਨ ਵਿਵਸਥਾ ਵਧੀਆ, ਪਰ ਆਪਣੇ punjab ਦੀ ਵੀ ਵਧੀਆ ਹੈਗੀ ਕਾਨੂੰਨ ਵਿਵਸਥਾ, ਪਰ ਇਹ ਭੰਗ ਪਾ ਰਹੇ ਨੇ ਇਹੋ ਜਿਹੇ ਬੰਦੇ।
ਦੇਖੋ, ਬੜੀ ਸਿੰਪਲ ਗੱਲ ਹੈ, ਮੈਨੂੰ ਇਹ ਗੱਲ ਦਾ ਜਵਾਬ ਦੇਣ ਦੀ ਭਾਈ ਸਾਹਿਬ ਲੋੜ ਨਹੀਂ। ਤੁਹਾਨੂੰ ਇਹ ਗੱਲ ਕਲੀਅਰ ਪਤਾ ਲੱਗਦੀ, punjab ਦੀ ਪੁਲਿਸ ਜਾ ਕੇ ਯੂਪੀ 'ਚ ਨੈਟਵਰਕ ਤੋੜ ਰਹੀ ਹੈ, ਯੂਪੀ ਦੇ ਬੰਦੇ ਫੜ ਕੇ ਗੁਜਰਾਤ ਤੋਂ ਸਮਾਨ ਲਿਆ ਰਹੀ ਹੈ।
ਉਹ ਗੁਜਰਾਤ।
ਤੋ ਮੇਰਾ ਇਹ ਆਨਸਰ ਬੜਾ ਕਲੀਅਰ ਹੀ ਹੋ ਜਾਂਦਾ, ਸਪਸ਼ਟ।
ਸਰ, ਅੱਛਾ ਸਰ
ਸਰ, ਇਹਦੀ
ਸਰ, ਇਹਦੇ ਵਿੱਚ ਸਰ ਕਿਉਂਕਿ
ਸਰ ਸਰ ਇਸ ਦੇ ਵਿੱਚ
ਕੀਮਤ ਕਿੰਨੀ ਹੈ ਐਤਕੀ ਜਿਹੜੀ ਜਿਹੜੀ ਖੇਪ ਫੜੀ, ਇਹਦੀ ਕਿੰਨੀ ਕੁ ਕੀਮਤ ਹੈ ਤੇ ਔਰ ਕਿਸ ਕਿਸ ਵਿੱਚ ਜਾਂਦੀ?
ਦੇਖੋ, ਅਸੀਂ ਵੈਸੇ ਦੇਖੀ ਨਹੀਂ ਹੈ। ਹਾਂਜੀ, 52 ਲੈਕਸ ਦੱਸ ਰਹੇ ਆ, ਜੋ ਡਰੱਗ ਇੰਸਪੈਕਟਰ ਨੇ ਦੱਸੀ ਹੈ, ਕਿਉਂਕਿ ਡਿਫਰੈਂਟ ਡਿਫਰੈਂਟ ਬਾਕਸਸ ਨੇ, ਡਿਫਰੈਂਟ ਡਿਫਰੈਂਟ ਸਾਲਟਸ ਨੇ, ਬਟ ਓਵਰਆਲ ਦੋਨੇ ਸਾਲਟ ਨੇ, ਇਹਦਾ ਨਾਮ ਡਿਫਰੈਂਟ ਦਿੱਤੇ ਗਏ ਨੇ।
ਸਰ
ਇਹ ਬੜਾ ਇੱਕ ਹੋਰ ਨਵੀਂ ਚੀਜ਼ ਆਈ ਹੈ ਕਿ ਸਾਲਟ ਦਾ ਨਾਮ ਥੋੜ੍ਹਾ ਡਿਫਰੈਂਟ ਕਰਤਾ, ਟ੍ਰੇਡਮਾਰਕ ਚੇਂਜ ਕਰ ਲਿਆ, just to deceive the enforcement agencies.
ਸਰ sir, ਜਿਹੜਾ ਏਟੀਐਸ ਦਾ ਤੁਸੀਂ ਸਹਿਯੋਗ ਲਿਆ, ਜਿਵੇਂ punjab ਦੇ ਵਿੱਚ ਕਾਨੂੰਨ ਤੁਸੀਂ ਕਿਹਾ ਕਿ ਬੜੇ ਸਖਤ ਸੀਗੇ, ਨਹੀਂ ਕਰ ਸਕੇ, ਇਸ ਦਾ ਮਤਲਬ ਹੈ ਕਿ ਗੁਜਰਾਤ ਦੇ ਵਿੱਚ ਜਾਂ ਹੋਰ ਵੀ ਇਸ ਤਰ੍ਹਾਂ ਦੇ ਹੋ ਸਕਦੇ ਨੇ ਯੂਨਿਟ ਜਿਹੜੇ ਉਹਨਾਂ ਨੂੰ ਅੰਦਰ ਖਾਤੇ ਏਟੀਐਸ ਜਿਹੜੀ ਸੀ ਤੁਹਾਨੂੰ ਸਹਿਯੋਗ ਕੀਤਾ, ਉਹਨਾਂ ਨੇ ਕਦੀ ਇਸ ਵੱਲ ਧਿਆਨ ਨਹੀਂ ਸੀ ਦਿੱਤਾ?
ਨਹੀਂ, ਦੇਖੋ, ਆਪਾਂ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ, ਪਰ ਸਾਡੀ ਟੀਮ ਨੇ ਇਹ ਜ਼ਰੂਰ ਦੱਸਿਆ ਕਿ ਉੱਥੇ ਵੀ ਇਹਨਾਂ ਦੀ ਸਰਚ ਹੋਈ ਸੀ 2 ਦਿਨ ਪਹਿਲਾਂ ਔਰ ਐਨਸੀਬੀ ਦਾ ਨੋਟਿਸ ਗਿਆ ਹੋਇਆ ਸੀਗਾ, ਨੈਸ਼ਨਲ ਨਾਰਕੋਟਿਕ ਜਿਹੜਾ ਸਾਡਾ
ਓਕੇ।
ਕੰਟਰੋਲ ਬਿਊਰੋ।
ਕੰਟਰੋਲ ਬਿਊਰੋ ਹੈਗੀ ਹੈ, ਉਹ ਨੈਸ਼ਨਲ ਏਜੰਸੀ ਹੈ। ਸੋ ਦੇਖੋ, ਚੀਜ਼ਾਂ ਤਾਂ ਰਡਾਰ ਤੇ ਆ ਹੀ ਜਾਂਦੀਆਂ। ਇਹ ਆਪਾਂ ਇਨਵੈਸਟੀਗੇਸ਼ਨ ਉਹਨਾਂ ਤੋਂ ਪਹਿਲਾਂ ਪਹੁੰਚ ਗਏ, ਬਟ ਡੈਫੀਨਿਟਲੀ ਉਹਨਾਂ ਦੇ ਵੀ ਰਡਾਰ ਤੇ ਸੀ ਐਂਡ ਮੇਰੇ ਖਿਆਲ ਕੋਈ ਵੀ ਇਹੋ ਜਿਹੀ ਚੀਜ਼ 'ਚ ਨਹੀਂ ਮਤਲਬ।
ਸਰ, ਇਹੋ ਜਿਹੇ ਕੇਸਿਸ ਦੇ
ਸਰ, ਇੱਕ
ਟੀਮ ਨੂੰ ਸਰ
ਵਿੱਚ
ਲੇਡੀਜ਼ ਵੀ ਸ਼ਾਮਿਲ ਹੈ?
ਕਿੰਨਾ
ਜ਼ਿਆਦਾਤਰ ਨਾ ਕੀ ਹੁੰਦਾ ਕਿ ਬਹੁਤ ਜ਼ਿਆਦਾ ਕਈ ਵਾਰੀ ਕੇਸ ਜਿਹੜਾ ਬਹੁਤ ਸਟਰੋਂਗਲੀ ਪੁੱਟ ਅਪ ਨਾ ਕਰਨ ਕਾਰਨ ਲੋਕ ਜਿਹੜੇ ਨੇ ਬਚ ਜਾਂਦੇ, ਜ਼ਮਾਨਤ ਤੇ ਰਿਹਾ ਹੋ ਜਾਂਦੇ ਆ। ਫਿਰ ਨੈਚੁਰਲ ਗੱਲ ਆ, ਉਹਨਾਂ ਨੇ ਉਹੀ ਦੁਬਾਰਾ ਜਿਹੜਾ ਉਹ ਕੰਮ ਕਰਨਾ ਹੁੰਦਾ, ਜਿਸ ਤਰ੍ਹਾਂ ਕਿ ਕ੍ਰਿਮੀਨਲਸ ਰਿਪੀਟ ਕਰਦੇ ਆ ਆਪਣੀ ਗੱਲ ਨੂੰ।
ਐਨਡੀਪੀਐਸ ਲੱਗੇ ਨਹੀਂ, ਕਹਿਣ ਦਾ ਮਤਲਬ ਐਨਡੀਪੀਐਸ ਲੱਗੀ ਨਹੀਂ।
ਦੇਖੋ ਭਾਈ ਸਾਹਿਬ, ਗੱਲ ਬੜੀ ਸਿੰਪਲ ਹੈ। ਅਸੀਂ ਤਾਂ ਬੜਾ ਹੁਣ ਪੈਰਵੀ ਦੇ ਉੱਤੇ ਵੀ ਬੜਾ ਫੋਕਸ ਦਿੱਤਾ ਹੋਇਆ। ਸਾਡਾ ਸਪੈਸ਼ਲ ਇੱਕ ਪੈਰਵੀ ਸੈੱਲ ਹੈ, ਡੀਜੀਪੀ ਸਾਹਿਬ ਨੇ ਸਾਰੇ punjab ਦੇ ਵਿੱਚ ਹਰੇਕ ਡਿਸਟ੍ਰਿਕਟ ਦੇ ਵਿੱਚ ਬਣਾਇਆ ਗਿਆ, ਜਿਹਦੀ ਇੱਕ ਮੋਨੀਟਰਿੰਗ ਆਪਣੇ ਡਿਸਟ੍ਰਿਕਟ ਪੁਲਿਸ ਚੀਫ ਦੇ ਲੈਵਲ ਤੇ ਹੁੰਦੀ ਹੈ। ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਗੱਲ ਹੋਊਗੀ। ਔਰ ਜਿਹੜੇ ਇਹੋ ਜਿਹੇ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਨੇ, ਇਹਨਾਂ ਨੂੰ ਤਾਂ ਬੜਾ, ਕਿਉਂਕਿ ਸਾਰਾ ਤੁਹਾਨੂੰ ਮੈਂ ਦੱਸਿਆ ਕਿ ਡਰੱਗ ਇੰਸਪੈਕਟਰ ਵੀ ਨਾਲ ਸੀ, ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਰਿਕਵਰੀਆਂ ਹੋਈਆਂ। It is a very fool proof case. ਔਰ ਉੱਥੇ ਲੋਕਲ ਜੱਜ ਸਾਹਿਬ ਦੇ ਪਹਿਲਾਂ ਇਲਾਕਾ ਮੈਜਿਸਟ੍ਰੇਟ ਦੇ, ਫਿਰ ਉਹਨਾਂ ਨੇ ਕਿਹਾ ACJM ਦੇ ਜਾਓ, ਸਾਰੀ ਜਗ੍ਹਾ ਗੁਜਰਾਤ ਵੀ ਔਨ ਰਿਕਾਰਡ ਲਿਆ ਕੇ ਆਪਾਂ ਸਾਰੇ ਇਹ ਚੀਜ਼ ਲੈ ਕੇ ਆਏ। I think ਇਹ ਬੜਾ ਵਧੀਆ ਕੇਸ ਹੈਗਾ ਆਪਣਾ ਐਵੀਡੈਂਸ ਵਾਈਜ਼, ਐਂਡ ਅਸੀਂ ਇਹਨੂੰ ਤਵੱਕੋ ਕਰ ਰਹੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਆਪਾਂ ਕਨਵਿਕਸ਼ਨ ਵੱਲ ਲੈ ਕੇ ਜਾਈਏ।
ਸਰ, ਕਿੰਨਾ ਕੁ ਪ੍ਰੋਵੀਜ਼ਨ ਹੈਗਾ ਇਹਦਾ ਸਜ਼ਾ, ਵੱਧ ਤੋਂ ਵੱਧ ਜਿਹੜੀ ਕਨਵਿਕਸ਼ਨ ਦੀ ਜਿਹੜੀ ਪ੍ਰੋਵੀਜ਼ਨ ਹੈ ਉਹ ਵੱਧ ਤੋਂ ਵੱਧ ਜਿਹੜੀ?
ਦੇਖੋ, ਸਜ਼ਾ ਤਾਂ ਇਹਦੇ 'ਚ ਆਪਣੇ ਮੈਂ ਹੁਣ ਇੱਕਦਮ ਮੈਨੂੰ ਆਫ ਹੈਂਡ ਯਾਦ ਨਹੀਂ, ਪਰ ਐਨਡੀਪੀਐਸ ਦੇ ਸਿੰਥੈਟਿਕ drugs ਕਮਰਸ਼ੀਅਲ ਕੁਆਂਟੀਟੀ ਹੈ, ਉਹਦੀ ਸਜ਼ਾ ਤਾਂ
ਸਪਲਾਈ।
ਸਰ, ਆਖਰੀ ਸਵਾਲ ਹੈ ਜੀ
ਮੈਕਸਿਮਮ ਹੀ ਹੈ ਐਨਡੀਪੀਐਸ ਤੇ।
ਕਿੰਨਾ ਟਾਈਮ ਟੀਮ ਨੂੰ ਕਿੰਨਾ ਟਾਈਮ ਲੱਗਾ ਇਸ ਵੱਡੀ ਸਫਲਤਾ ਨੂੰ ਲੈ ਕੇ ਜੀ?
ਥੋੜਾ ਜਿਹਾ।
ਕਿੰਨੇ ਦਿਨ ਆਪਾਂ ਰੁੰਝਦੇ ਰਹੇ ਜੀ ਯੂਪੀ ਗੁਜਰਾਤ?
ਤੁਸੀਂ ਦੇਖੋ, ਨਹੀਂ, ਰੁਲਦੇ ਨਹੀਂ ਰਹੇ ਜੀ, ਅਸੀਂ ਪ੍ਰੋਫੈਸ਼ਨਲੀ ਉਤਸ਼ਾਹ ਨਾਲ ਕੰਮ ਕਰਦੇ ਰਹੇ ਕਿ ਅਸੀਂ punjab ਨੂੰ ਨਸ਼ਾ ਮੁਕਤ ਬਣਾਉਣਾ ਔਰ ਅੰਮ੍ਰਿਤਸਰ ਵਾਸਤੇ ਇੱਕ ਆਪਣੇ ਜਿਹੜੀ ਹੈ ਅਚੀਵਮੈਂਟ ਕਰਕੇ ਲਿਆਉਣੀ ਹੈ ਪੁਲਿਸ ਵਾਸਤੇ।
ਨਹੀਂ ਨਹੀਂ
4 ਤਰੀਕ, 4 ਦਸੰਬਰ ਨੂੰ ਕੇਸ ਦਰਜ ਹੁੰਦਾ ਔਰ ਉਹਦੀ ਇਨਵੈਸਟੀਗੇਸ਼ਨ ਅੱਜ ਆਪਾਂ 24 ਤਰੀਕ ਦੇ ਵਿੱਚ ਬੈਠੇ ਹਾਂ, ਤੋ ਇਹ ਸਾਰੀ ਮੈਂ ਟੀਮ ਨੂੰ ਦਿਲੀ
ਹਿੰਟ ਤੁਸੀਂ ਦੇਤਾ ਸੀਗਾ।
ਸਰ, ਖੇਪ ਬਹੁਤ ਵੱਡੀ ਹੈ, 12 ਜਣੇ ਗ੍ਰਿਫਤਾਰ ਤੁਸੀਂ ਕਹਿੰਦੇ ਪਏ ਕੀਤੇ ਆ, ਹੋਰ ਖੁਲਾਸੇ ਹੋ ਸਕਦੇ ਨੇ, ਹੋਰ ਲੋਕ ਗ੍ਰਿਫਤਾਰ ਹੋ ਸਕਦੇ ਨੇ, ਕਿੰਨੀ ਦੇਰ ਚ ਹੋ ਸਕਦੇ?
ਮੁਬਾਰਕਬਾਦ ਦਿੰਦਾ। ਦੇਖੋ ਭਾਈ ਸਾਹਿਬ, ਇਹ ਤਾਂ ਹੈ ਹੀ ਹੈ, ਮੈਂ ਤੁਹਾਨੂੰ ਦੱਸਿਆ ਛੋਟੀ ਛੋਟੀ ਕੜੀ ਲੱਗਦੇ ਟਾਈਮ ਲੱਗ ਜਾਂਦਾ। ਜਿੱਦਾਂ ਤੁਸੀਂ ਇਹ 'ਚ ਹੀ ਦੇਖਿਆ, ਹੁਣ ਜੇ 4 ਦਸੰਬਰ ਨੂੰ ਆਪਾਂ ਚੁੱਪ ਕਰਕੇ ਬੈਠ ਜਾਂਦੇ ਕਿ ਜੀ ਆ ਅਸੀਂ ਫੜ ਲਏ 4000, ਉਹ ਵੀ ਕਮਰਸ਼ੀਅਲ ਹੀ ਹੈ, ਤਾਂ ਅਸੀਂ ਉੱਥੇ ਰੁਕ ਜਾਂਦੇ।
ਹੂੰ ਹੂੰ
ਸਾਰੇ ਫਾਰਵਰਡ ਬੈਕਵਰਡ ਲਿੰਕੇਜਸ ਇੰਨੇ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤੇ ਆ ਅਭਿਮਨਿਊ ਰਾਣਾ ਜੀ ਨੇ, ਅਮੋਲਕ ਦੀਪ, ਇਹ ਦਿਨ ਰਾਤ ਲੱਗੇ ਰਹੀ ਸਾਰੀ ਟੀਮ।
ਸਰ, ਇਹ ਅੰਮ੍ਰਿਤਸਰ punjab ਦੇ ਵਿੱਚ ਹੀ ਸਪਲਾਈ ਕਰਦੇ ਸੀ ਜਾਂ ਥਰੂ ਆਊਟ ਇੰਡੀਆ ਜਾਂ ਕਿਸੇ ਹੋਰ ਪਾਸੇ? ਇਹ ਲੱਗਾ ਪਤਾ ਕਿ ਸਿਰਫ punjab ਹੀ ਸੀ
ਕਿੱਥੇ ਨੈਟਵਰਕ?
ਨਹੀਂ, ਅਜੇ ਤਾਂ ਦੇਖੋ ਅੰਮ੍ਰਿਤਸਰ ਦਾ ਤੇ ਤਰਨਤਾਰਨ ਵਾਲਾ ਐਂਗਲ ਆਪਣਾ punjab 'ਚ ਆਇਆ, ਮਾਨਸਾ ਜੇਲ੍ਹ ਵਾਲਾ ਤੁਹਾਨੂੰ ਦੱਸ ਦਿੱਤਾ।
ਇਹਨਾਂ ਦਾ ਟਾਰਗੇਟ? Right sir.
ਉਹਨੂੰ ਅਸੀਂ ਸਾਰਾ ਹੁਣ ਡੀਪਲੀ ਇਨਵੈਸਟੀਗੇਟ ਕਰਾਂਗੇ, ਕਿਉਂਕਿ ਟੀਮ ਨੂੰ ਟਾਈਮ ਬੜਾ ਲੱਗ ਗਿਆ ਟਰੈਵਲਿੰਗ ਦੇ ਵਿੱਚ, ਸਾਰਾ ਕਰਦੇ ਕਰਾਉਂਦੇ, ਸਾਰੀ ਇਨਵੈਸਟੀਗੇਸ਼ਨ ਔਨ ਰਿਕਾਰਡ ਲਿਆਉਣੀ, ਐਵੀਡੈਂਸਸ, ਉਹ ਸਾਰਾ ਟਾਈਮ ਲੱਗ ਜਾਂਦਾ। ਹੁਣ ਇਹਨੂੰ ਅਸੀਂ ਬੈਠ ਕੇ ਆਰਾਮ ਨਾਲ ਰਿਮਾਂਡ ਦੇ ਵਿੱਚ ਇਹਨਾਂ ਦਾ ਸਾਰਾ ਅੱਗੇ ਜਿਹੜਾ ਲਿੰਕੇਜਸ ਉਹ ਡਿਵੈਲਪ ਕਰਾਂਗੇ।
ਸਰ, ਇਹ ਤੋਂ